ਖੌਰੇ ਨੀ ਕਿੱਥੇ ਚਲ ਗਏ, ਖੌਰੇ ਗਏ ਕਾਂਚੀ ਵਿੱਚ ਜਾ ਕੇ ਅੜੀਓ, ਮੇਰੇ ਤਾਂ ਭਾਗ ਨੇ ਖੁੱਲ ਗਏ। ਗਦ ਗਦ ਹੋ ਗਈ ਸਤਿਗੁਰ ਦਾ ਵੇਖ ਕੇ ਡੇਰਾ, ਸਤਿਗੁਰ ਦਾ ਵੇਖ ਕੇ ਡੇਰਾ, ਲੈਣੀ ਤਾਂ ਦੇਣੇ ਸਾਰੇ ਆਪਣੇ ਬੇਗਾਨੇ ਭੁੱਲ ਗਏ। ਕਾਂਚੀ ਵਿੱਚ ਜਾ
ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਤੇ ਸਮੂਹ ਸੰਗਤਾਂ ਵੱਲੋਂ ਸਜਾਇਆ ਗਿਆ ਮਾਲਪੁਰ ਵਿਖੇ ਨਗਰ ਕੀਰਤਨ। ਆਓ ਤੁਹਾਨੂੰ ਦਿਖਾ ਦਈਏ ਇੱਥੇ ਦੀਆਂ ਕੁਝ ਵਿਸ਼ੇਸ਼ ਝਲਕੀਆਂ। ਇਸੇ ਤਰ੍ਹਾਂ ਬਣੇ ਰਹੋ ਸਾਡੇ ਨਾਲ।
ਜੰਗਲਾਂ ਦੇ ਬੋਲਦੇ ਬਾਗੀ ਬੋਲ, ਜੰਗਲਾਂ ਦੇ ਕਾਂ ਬੋਲਦੇ ਬਾਗੀ ਬੋਲਣ ਮੋਦੀ।
Pukar News channel.
ਚੰਨ ਨੂੰ ਸ਼ੋਈ ਹੋਵੇ, ਹਨੇਰਾ ਜਦ ਚਾਨਣ ਨੂੰ ਸ਼ੋਵੇ, ਫਿਰ ਪਾਣੀ ਹੋਵੇ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਗੁਰਦੁਆਰਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਮਾਲਪੁਰ, ਪਿੰਡ ਘੁਮਿਆਲਾ ਅਤੇ ਹਵੇਲੀ ਦੀਆਂ ਸੰਗਤਾਂ ਵੱਲੋਂ ਵਿਸ਼ਾਲ ਨਗਰ ਕੀਰਤਨ ਸਜਾਏ ਗਏ।
ਹਰ ਵੇਲੇ ਹਰ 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 ਜਪਦੇ, ਉਹ ਵਾਂਗ ਹੋਵੇ ਭਾਵੇਂ ਜੇਠ ਹਾੜ ਤਪਦੇ।
ਖੜ ਜਾਓ, ਇੱਧਰ ਦੇਖਿਓ ਮੜ ਜਾ,
ਹਰ ਵੇਲੇ ਹਰ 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 ਜਪਦੇ, ਉਹ ਵਾਂਗ ਹੋਵੇ ਭਾਵੇਂ ਜੇਠ ਹਾੜ ਤਪਦੇ।
ਇੱਧਰ ਦੇਖਿਓ।
ਸਭ ਮੰਗਦੇ ਨੇ।
ਇਨਕਲਾਬੀ ਰਹਿਬਰ, ਕ੍ਰਾਂਤੀਕਾਰੀ ਯੋਧੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਮਨਾਉਣ ਵਾਸਤੇ ਅੱਜ ਮਾਲਪੁਰ ਵਿਖੇ ਨਗਰ ਕੀਰਤਨ ਸ਼ੁਰੂ ਹੋ ਰਿਹਾ ਹੈ। ਇਸ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਸਾਡੇ ਸੰਧੀ ਕਲਾਥ ਹਾਊਸ ਅਤੇ ਜੈ ਭੀਮ ਕਾਰਵਾਂ ਦੇ ਸਾਰੇ ਪਰਿਵਾਰ ਵੱਲੋਂ ਉਹਨਾਂ ਦੇ ਸਵਾਗਤ ਵਾਸਤੇ ਪ੍ਰਸ਼ਾਦ ਤੇ ਸਾਰਾ ਜੋ ਵੀ ਲੰਗਰ ਦੀ ਸਾਰੀ ਤਿਆਰੀ ਕੀਤੀ ਹੈ। ਸੋ ਅੱਜ ਦੇ ਦਿਨ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ।
ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਦੀ ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਅਤੇ ਇਲਾਕਾ ਨਿਵਾਸੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਗੁਰਦੁਆਰਾ ਸਤਿਗੁਰੂ ਰਵਿਦਾਸ ਮਹਾਰਾਜ ਮਾਲਪੁਰ ਤੋਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਇਹ ਨਗਰ ਕੀਰਤਨ ਮੇਨ ਚੌਂਕ ਮਾਲਪੁਰ ਵਿਖੇ ਕੁਝ ਸਮੇਂ ਬਾਅਦ ਇੱਥੇ ਆ ਰਿਹਾ ਹੈ। ਅੱਜ ਇਸ ਮੇਨ ਚੌਂਕ ਮਾਲਪੁਰ ਵਿਖੇ ਸਾਡੇ ਬਹੁਤ ਹੀ ਸਤਿਕਾਰਤ ਵੱਡੇ ਭਾਈ ਸਾਹਿਬ ਸਰਦਾਰ ਅਮਰਜੀਤ ਸਿੰਘ ਸੰਧੀ ਕਲਾਥ ਹਾਊਸ ਅਤੇ ਉਹਨਾਂ ਦੀ ਸਮੁੱਚੀ ਟੀਮ, ਸਮੁੱਚੇ ਸਾਥੀ, ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਅਤੇ ਜੈ ਭੀਮ ਕਾਰਵਾ ਚੈਰੀਟੇਬਲ ਸੁਸਾਇਟੀ ਰਜਿਸਟਰਡ ਮਾਲਪੁਰ ਵੱਲੋਂ ਸਾਂਝੇ ਤੌਰ ਦੇ ਉੱਤੇ ਇੱਕ ਮੰਚ ਤੇ ਇਕੱਠੇ ਹੋ ਕੇ ਅੱਜ ਇਹਨਾਂ ਮਹਾਨ ਰਹਿਬਰਾਂ ਨੂੰ ਯਾਦ ਕਰਦੇ ਹੋਏ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਨੂੰ ਪ੍ਰਸ਼ਾਦ ਵੰਡਿਆ ਜਾ ਰਿਹਾ ਹੈ ਤੇ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਹਾਜ਼ਰ ਹੋਈ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੋ ਬੋਲੇ ਸੋ ਨਿਰਭੈ।
ਉਹ ਸ਼ਬਦ ਗਿਆ ਕਰ।
ਆਪਣਾ ਜੀਵਨ ਸਫਲ ਬਣਾਓ, ਆਪਣਾ ਜੀਵਨ ਸਫਲ ਬਣਾਓ, ਨਾਲ ਰਿੰਕੂ ਦੇ ਸਾਰੇ ਗਾਓ, ਨਾਲ ਰਿੰਕੂ ਦੇ ਸਾਰੇ ਗਾਓ। ਆਪਣਾ ਜੀਵਨ ਸਫਲ ਬਣਾਓ, ਨਾਲ ਰਿੰਕੂ ਦੇ ਸਾਰੇ ਗਾਓ, ਨਾਲ ਲਵਿਸ਼ ਦੇ ਸਾਰੇ ਗਾਓ, ਨਾਲ ਲਵਿਸ਼ ਦੇ ਸਾਰੇ ਗਾਓ। ਪਹਿਲੀ ਨੇ ਮਿਰਚੀ ਲਾਈ ਆ, ਜੀ ਕਰ ਲੋ ਦਰਸ਼ਨ, ਪ੍ਰਭਾਤ ਫੇਰੀ ਆਈ ਆ। ਜੀ ਕਰ ਲੋ ਦਰਸ਼ਨ, ਪ੍ਰਭਾਤ ਫੇਰੀ ਆਈ ਆ। ਗਲੀ ਮੁਹੱਲੇ ਗੁਰਾਂ ਦੀ ਸੰਗਤ, ਗਲੀ ਮੁਹੱਲੇ ਗੁਰਾਂ ਦੀ ਸੰਗਤ, ਨਾਲ ਗੁਰਾਂ ਦੇ ਆਈ ਆ। ਜੀ ਕਰ ਲੋ ਦਰਸ਼ਨ, ਪ੍ਰਭਾਤ ਫੇਰੀ ਆਈ ਆ। ਜੀ ਕਰ ਲੋ ਦਰਸ਼ਨ, ਪ੍ਰਭਾਤ ਫੇਰੀ ਆਈ ਆ। ਆਜੋ ਜੀ ਕਰ ਲੋ ਦਰਸ਼ਨ, ਪ੍ਰਭਾਤ ਫੇਰੀ ਆਈ ਆ।
ਮੇਨ ਚੌਕ ਮਾਹਿਲਪੁਰ ਵਿਖੇ ਸਰਦਾਰ ਅਮਰਜੀਤ ਸਿੰਘ ਸੰਧੀ ਦੇ ਪਰਿਵਾਰਕ ਮੈਂਬਰ ਅਤੇ ਸਾਥੀਆਂ ਅਤੇ ਜੈ ਭੀਮ ਕਾਰਵਾ ਚੈਰੀਟੇਬਲ ਸੁਸਾਇਟੀ ਰਜਿਸਟਰਡ ਮਾਹਿਲਪੁਰ ਦੇ ਪ੍ਰਧਾਨ ਨਿਰਮਲ ਕੌਰ ਬੌਧ ਅਤੇ ਸਮੁੱਚੀ ਟੀਮ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ।
ਖੌਰੇ ਨੀ ਕਿੱਥੇ ਡੁੱਲ ਗਏ, ਖੌਰੇ ਨੀ ਕਿੱਥੇ ਡੁੱਲ ਗਏ, ਕਾਂਚੀ ਵਿੱਚ ਜਾ ਕੇ ਅੜੀਓ ਮੇਰੇ ਤਾਂ ਭਾਗ ਨੇ ਖੁੱਲ ਗਏ। ਕਾਂਚੀ ਵਿੱਚ ਜਾ ਕੇ ਅੜੀਓ ਮੇਰੇ ਤਾਂ ਭਾਗ ਨੇ ਖੁੱਲ ਗਏ ਹੋ। ਪਹਿਲਾਂ ਮੈਂ ਨੱਚੀ ਬਥੇਰਾ, ਰੂਹ ਮੇਰੀ ਗਦ ਗਦ ਹੋ ਗਈ, ਸਤਿਗੁਰ ਦਾ ਵੇਖ ਕੇ ਡੇਰਾ। ਉਤਰੀ ਜਦ ਗੱਡੀ ਵਿੱਚੋਂ, ਪਹਿਲਾਂ ਮੈਂ ਨੱਚੀ ਬਥੇਰਾ, ਰੂਹ ਮੇਰੀ ਗਦ ਗਦ ਹੋ ਗਈ, ਸਤਿਗੁਰ ਦਾ ਵੇਖ ਕੇ ਡੇਰਾ। ਲੈਣੀ ਤਾਂ ਦੇਣੇ ਸਾਰੇ ਆਪਣੇ ਬੇਗਾਨੇ ਭੁੱਲ ਗਏ, ਕਾਂਚੀ ਵਿੱਚ ਜਾ।